ਆਹ ਵੀ ਕੰਮ ਜ਼ਰੂਰੀ ਕਰਨੇ। ਆਂਟੀ ਮਾਸਾ ਕੰਮ ਨਹੀਂ, ਗੱਲਾਂ ਈ ਕਰੀ ਜਾਣ ਡੇ ਉਦੋਂ ਦੇ। ਇੱਧਰ ਵੇਖੋ, ਮੈਂ ਵੇਖੋ ਆਹ ਕਿੰਨਾ ਭਰਤਾ ਤੇ ਤੁਸੀਂ ਕੀ ਭਰਿਆ, ਦੋ ਜਾਣੀਆਂ ਤੁਸੀਂ ਤੇ ਆਹ ਕੀ ਭਰਿਆ। ਆਹ ਲੈ ਮੰਮੀ ਨੇ ਕੀ ਭਰਿਆ ਤੇ ਮੈਨੂੰ ਗੱਲਾਂ ਕਰਨ ਡਈਆਂ। ਆ ਵੇ।
ਜਿਹੜੇ 3200 ਕੰਮ ਕੀਤੇ ਸਵੇਰ ਦੇ, ਉਹ ਤੂੰ।
ਮੈਂ ਕੋਈ ਕੰਮ ਈ ਨਹੀਂ ਕੀਤਾ।
ਕੀ ਕੀਤਾ?
ਕਈ ਕਈ ਕੰਮ ਸਵਾਰੇ, ਹੁਣ ਮੈਂ ਬਾਰ-ਬਾਰ ਗਿਣਾਵਾਂ ਹੁਣ ਤੁਹਾਨੂੰ ਕੰਮ? ਫੇਰ ਤੁਸੀਂ ਕਹਿ ਦੇਣਾ ਕੰਮ ਗਿਣਾਉਂਦਾ ਸਾਨੂੰ।
ਤੂੰ ਵੀ ਗਿਣਾ ਦੇ ਕੇ ਸਿਲੰਡਰ ਭਰਾ ਕੇ ਲਿਆਇਆ, ਆਟਾ ਪਿਹਾ ਕੇ ਲਿਆਇਆ।
ਤੂੰ ਕੀ ਕੀਤਾ?
ਮੈਂ ਗੱਲਾਂ ਨਹੀਂ ਕੀਤੀਆਂ ਤੁਹਾਡੇ ਵਾਂਗੂ। ਐਵੇਂ ਮੈਨੂੰ 3600 ਗੱਲਾਂ ਕਰਤੀਆਂ ਉਦੋਂ ਦੀਆਂ ਆਂਟੀ ਨੇ। ਆਂਟੀ ਦਾ ਇਰਾਦਾ ਹੁਣ ਦਾ ਆਇਆ ਤੇ ਇਹਦੇ ਕੋਲ ਸਾਰੇ ਕੰਮ ਕਰਾ ਲਾਂ, ਕਦੀ ਰੁੱਖ ਲੱਭ ਲੈਂਦੇ ਆ, ਕਦੀ ਕੋ ਲੱਭ ਲੈਂਦੇ। ਅਹੇ ਉਹ ਚੰਗਾਠਾਂ ਈ ਸੁੱਟਿਆ ਇਹ। ਉਹ ਅਰਸ਼ ਕੋ ਸਟਾਉਣੀਆਂ ਤੇਰੇ ਮੁੰਡੇ ਕੋ। ਉਹੀ ਸੁੱਟੂ ਆ ਕੇ। ਇਹਦਾ ਇਰਾਦਾ ਉਹਨੂੰ ਨਾ ਆਉਣਾ ਪੈ ਜੇ। ਆਂਟੀ ਦਾ ਇਰਾਦਾ ਉਹਨੂੰ ਨਾ ਆਉਣਾ ਪੈ ਜੇ, ਉਹਨੂੰ ਨਾ ਆਉਣਾ ਪੈ ਜੇ ਵਿਚਾਰੇ ਨੂੰ, ਅਰਸ਼ ਨੂੰ।
ਨਹੀਂ, ਉਹਨੇ ਤੇ ਕਰ ਈ ਦੇਣਾ।
ਆਹੋ, ਉਹਨੇ ਤੇ ਕਰਨਾ ਈ ਪੈਣਾ ਵਾ।
ਨਹੀਂ, ਮੈਂ ਕਿਹਾ ਮਿੱਟੀ ਝਾੜ ਕੇ ਇੱਥੇ ਈ ਤੇ ਇੱਥੇ ਈ ਕਰਕੇ ਫੇਰ ਖੜਿਓ। ਸੇਂਕ ਜਿਹੀ ਆ ਨਾ ਉੱਤੇ ਨਾ।
ਇਹ ਮੈਂ ਤੇ ਖੜਨੇ ਈ ਨਹੀਂ ਨਾ, ਜਿਹੜੇ ਬੰਦੇ ਨੇ ਖੜਨੇ ਹੋਏ ਤੇ ਉਹਨੂੰ ਪੁੱਛੋ ਨਾ ਤੁਸੀਂ ਹੁਣ। ਮੈਂ ਥੋੜ੍ਹੀ ਖੜਨੇ।
ਉਹ ਜਿਹੜੀ ਮੈਂ ਕਹਿੰਨੀ ਉਹ ਨਹੀਂ ਸੁਣਨੀ।
ਤੁਸੀਂ ਕਹਿੰਦੇ ਕਿਉਂ? ਢੇਰੀ ਮੈਂ ਲਾਈ ਆ, ਠੀਕ ਆ? ਆਹ ਢੇਰੀ ਮੈਂ ਲਾਈ ਆ। ਨਹੀਂ ਲਾਈ ਤੇ ਤੁਸੀਂ ਗੱਲ ਕਰੋ ਯਾਰ।
ਮੈਂ ਕਹੀ ਜਾਣਾ ਹਾਂ।
ਪਰ ਉਹਦੇ ਨਾਲ ਨਾਲ ਵਿਚਾਰਾ ਕਿਹੜੇ ਹਿਸਾਬ ਨਾਲ ਲਾ ਦਿੰਦੇ, ਬੰਦਾ ਈ ਆ ਉਹ।
ਜਵਾਈ ਭਾਈ ਨੇ ਜਵਾਈ ਭਾਈ ਰਹਿਣਾ। ਆਂਹਦਾ ਵਿਚਾਰਾ ਤੇ ਮੈਂ ਜਿਹਦਾ ਵਿਆਹ ਨਹੀਂ ਹੋਇਆ।
ਆਹ ਵਿਆਹ ਵਾਲੀ ਗੱਲ ਮੰਮੀ ਨੇ ਕੋਲੋਂ ਜੋੜਤੀ ਵੇ। ਮੈਂ ਇਹ ਗੱਲ ਤੇ ਮੈਂ ਕਹੀ ਨਹੀਂ ਵੀ ਵਿਆਹ ਨਹੀਂ ਹੋਇਆ।
ਇਹਨੇ ਨਾ ਅੰਦਰ ਗਾਣੇ ਲਾਏ, ਮੈਂ ਕਿਹਾ ਤੂੰ ਗਾਣੇ ਐ ਲਾਏ ਤੇ ਪਾਪੇ ਦਾ ਵਿਆਹ। ਆਂਹਦਾ ਪਾਪੇ ਦਾ ਕਿੰਨੀ ਘਰ ਕਰਨਾ, ਕੋਈ ਸੋਚੋ।
ਮੈਂ ਆਪਣਾ ਤਾਂ ਨਹੀਂ ਕਿਹਾ, ਮੰਮੀ ਨੇ ਆਪਣੇ ਕੋਲੋਂ ਬਣਾ ਲਿਆ, ਵੇਖ ਲਾ ਗੱਲ। ਆਪਣੇ ਕੋਲੋਂ ਗੱਲ
ਪਾਪੇ ਦਾ ਆਂਹਦਾ ਕਿੰਨੀ ਘਰ ਕਰਨਾ।
ਤੇ ਪਰ ਗੱਲ ਵੀ ਸੱਚੀ ਆ, ਹੁਣ ਪਾਪੇ ਦਾ ਈ ਕਰੀ ਜਾਣਾ ਵਾ। ਕੰਮ ਮੁੰਡਿਆਂ ਦਾ ਕਰੋ।
ਜੋਤੀ ਦਾ ਕਰੋ ਹੁਣ।
ਨਹੀਂ ਭਾਈ।
ਜੋਤੀ, ਇਹ ਚ ਹਰਜਨ ਦੀ ਗੱਲ ਸੁਣੋ, ਸਾਡਾ ਫਾਲਟ ਕੋਈ ਨਹੀਂ ਆ।
ਸਾਡੀ ਫਾਲਟ ਨਹੀਂ ਹੈ।
ਤੇਰਾ ਵਿਆਹ ਨਾ ਹੋਣ ਚ ਸਾਡਾ ਫਾਲਟ ਕੋਈ ਨਹੀਂ ਹੈ, ਤੇਰਾ ਆਪਣਾ ਹੀ ਫਾਲਟ ਆ।
ਮੇਰਾ ਫਾਲਟ ਕਾਹਦਾ ਦੱਸ?
ਹੈ ਨਾ ਭਈ, ਇਹ ਤਾਂ ਸਾਰਿਆਂ ਨੂੰ ਪਤਾ, ਇਹ ਤੇਰਾ ਆਪਣਾ ਫਾਲਟ ਆ, ਸਾਡਾ ਕੋਈ ਫਾਲਟ ਨਹੀਂ। ਸਾਡੇ ਵੱਲੋਂ ਅੱਜ ਕਰਾ ਲਾ ਵਿਆਹ।
ਨਹੀਂ ਕਰਾਉਣਾ।
ਜਾ, ਜਾ।
ਵਿਆਹ ਉਦਾਂ ਦਾ ਕਰਾਉਣਾ।
ਇਹ ਵੀ ਗੱਲ ਰਹੀ।
ਕਿੱਦਾਂ ਦਾ ਕਰਾਉਣਾ ਵਿਆਹ?
ਕਿੱਦਾਂ ਦਾ ਵਿਆਹ ਕਰਾਉਣਾ?
ਭਈਏ ਡਾਹੁਣੇ ਆ।
ਭਈਏ ਡਾਹੁਣੇ ਆ? ਆਂਟੀ ਨੂੰ ਆਪਣੀ ਪੈ ਗਈ ਵੀ ਮੈਨੂੰ ਨਾ ਕੰਮ ਕਰਨਾ ਪੈ ਜੇ ਕਿਤੇ, ਮੈਨੂੰ ਨਾ ਕੰਮ ਕਰਨਾ ਪੈ ਜੇ।
ਨਹੀਂ, ਉਹ ਖਾਣਾ ਬੜਾ ਵਧੀਆ ਬਣਾਉਂਦੇ ਆ।
ਖਾਣਾ।
ਕਿਹੜੇ ਭਈਆਂ ਦਾ ਖਾਧਾ ਤੂੰ?
ਆਹ ਜਿਹੜੇ ਇਹਨਾਂ ਦੇ ਘਰ ਆਏ।
ਅੱਛਾ, ਸ਼ੇਰੇ ਦੇ ਵਿਆਹ ਤੇ? ਅੱਛਾ, ਉਹ ਹਲਵਾਈ ਡਾਹੁਣਾ ਵਾ, ਹਲਵਾਈ, ਹਲਵਾਈ।
ਨਾਨ ਨੂਨ ਖਵਾਲਦੇ ਰਹੇ ਨਾ ਬੇਬੀ। ਬੇਬੀ ਦਾ ਧਿਆਨ ਨਾ ਨਾ।
ਵੀ ਆਂਟੀ ਨੇ ਆਪਣਾ ਹਿਸਾਬ ਲਾ ਲਿਆ। ਮੈਂ ਆਂਹਦੀ ਪਹਿਲਾਂ ਪਿੱਛੇ ਅੱਗੇ ਵੀ ਇੱਕ ਦਿਨ ਗੱਲ ਹੋਈ, ਆਂਹਦੀ ਮੈਂ ਬਰਾਤੇ ਜਾਣਾ ਈ, ਹੋਰ ਕੋਈ ਰਹਿੰਦਾ ਰਹਿ ਜੇ।
ਆ ਏਦਾਂ ਆਂਹਦੀ ਹੁੰਦੀ, ਜਾਂਦੀ ਜੁੰਦੀ ਨਹੀਂ ਹੁੰਦੀ ਮੁੜ ਕੇ।
ਨਹੀਂ, ਮੋਨੂ ਦੇ ਵਿਆਹ ਤੇ ਗਈ ਸੀ।
ਮੈਨੂੰ ਖੜਿਆ ਹੀ ਨਹੀਂ ਕਿਸੇ ਨੇ।
ਕਿਉਂ, ਮੋਨੂ ਦੇ ਵਿਆਹ ਤੇ ਤੁਸੀਂ ਗਏ?
ਕਿੱਥੇ ਗਈ ਮੈਂ?
ਇਹ ਘਰੇ ਰਹੀ।
ਘਰੇ ਰਹੀ?
ਕੱਲੀ ਉਹ ਗਈ ਕੁੜੀ।
ਆ ਹੈਪੀ ਗਈ, ਲਹਿੰਗੇ ਦਾ ਰੌਲਾ ਸੀ ਵਿਚਾਰੀ ਦੇ ਦਾ।
ਨਹੀਂ, ਉਹਨੇ ਲਹਿੰਗਾ ਪਾਇਆ ਸੀ ਭਰਾਵਾ, ਮੁੜ ਕੇ ਮਹੀਨਾ ਉੱਠੀ ਨਹੀਂ ਉਹ।
ਨਹੀਂ, ਰੋ ਕੇ ਲਿਆਂਦਾ ਸੀ, ਇੱਕ ਰਾਤ ਪਹਿਲਾਂ ਰੋ ਕੇ ਲਿਆਂਦਾ ਸੀ।
ਰੋ ਕੇ ਲਹਿੰਗਾ ਲਿਆਂਦਾ ਤੇ ਅਗਲੇ ਦਿਨ ਪਾ ਕੇ ਗਈ ਤੇ ਉੱਥੇ ਇੰਨੀ ਠੰਡ, ਪਾਪਾ ਆਂਹਦਾ ਮਰਨਾ ਵਾ।
ਉਹ ਗੱਲ।
ਲਹਿੰਗਾ ਚੁੱਕੀ ਫਿਰਦੀ ਆ, ਮੁੜ ਕੇ ਫੇਰ ਬਿਮਾਰ ਹੋਈ ਬਾਅਦ ਚ।
ਮੈਂ ਕਿਹਾ ਜਾਵਾਂਗੇ।
ਕੋਈ ਨਹੀਂ ਬੇਬੀ, ਐਤਕੀ ਆਪਾਂ ਇੱਕ
ਮੇਰੇ ਨਾਲ ਆਂਟੀ ਲੜਦੇ ਰਹਿੰਦੇ, ਮੈਂ ਨਹੀਂ ਖੜਨਾ।
ਇੱਕ ਪਤਾ ਕੀ ਹੈ, ਘਰ ਦੀ ਜ਼ਿੰਮੇਵਾਰੀ ਹੋਰ ਕਿਸੇ ਨੂੰ ਦਈ ਵੀ ਨਹੀਂ ਜਾਂਦੀ ਨਾ, ਆਹ ਪ੍ਰੋਬਲਮ ਪੈ ਜਾਂਦੀ।
ਘਰ ਹੀ ਨਾ ਤਾਂ ਹੀ।
ਨਹੀਂ, ਮੈਨੂੰ ਤੇ ਪੁੱਛ ਲਓ, ਮੈਂ ਖੜਨਾ ਹੀ ਨਹੀਂ। ਕਿੱਧਰ ਐਵੇਂ ਤਿਆਰ ਹੋਈ ਜਾਂਦੇ, ਮੈਂ ਨਹੀਂ ਖੜਨਾ। ਕਾਹਤੋਂ ਤਿਆਰ ਹੋਈ ਜਾਂਦੇ?
ਚੱਲ ਜਾਣਾ।
ਪਹਿਲੇ ਦਿਨ ਤੇ ਅਸੀਂ ਤੈਨੂੰ ਲੈ ਕੇ ਜਾਣਾ ਵਾ। ਮੁੜ ਕੇ ਖੜੇ ਨਾ ਖੜੇ, ਉਹ ਤੇਰੀ ਮਰਜ਼ੀ ਹੈ।
ਪਹਿਲੇ ਦਿਨ ਮਤਲਬ?
ਜਿੱਦਣ ਵਿਆਹੁਣ ਜਾਣਾ ਹੁੰਦਾ ਵਾ, ਉਦਣ ਤੇ ਘਰਦਿਆਂ ਨੇ ਲੈ ਕੇ ਜਾਣਾ ਹੁੰਦਾ ਵਾ। ਮੁੜ ਕੇ ਆਪਣੀ ਮਰਜ਼ੀ ਨਾਲ ਜਾਣਾ ਹੁੰਦਾ।
ਕੀ ਯਾਰ, ਤੁਸੀਂ ਵਿਆਹ ਵਿਆਹ ਲਾਈ ਆ।
ਆਪੇ ਛੇੜ ਲੈਂਦਾ ਗੱਲ ਤੇ ਆਪੇ ਕਿੱਡਾ ਚਲਾਕ।
ਮੈਂ ਨਹੀਂ ਛੇੜੀ, ਮੈਂ ਨਹੀਂ ਹਣਵੀ, ਤੁਸੀਂ ਛੇੜੀ ਗੱਲ, ਮੈਂ ਨਹੀਂ ਛੇੜੀ ਚੰਗਾ ਵਿਆਹ ਦੀ। ਵਿਆਹ ਕਰਾ ਕੇ ਕਿਤੇ ਕਿੰਨੇ ਕੁ ਖੁਸ਼ ਹੋਵਾਂਗੇ, ਹੈਂ?
ਕਿਉਂ?
ਮੈਨੂੰ ਤਾਂ ਨਹੀਂ ਕੋਈ ਲੱਗਦਾ। ਨਹੀਂ ਮੱਛਰ ਦਾ।
ਨਹੀਂ ਆ ਹੁਣ।
ਨਹੀਂ, ਹੁਣ ਕਿਉਂ ਚੁੱਪ ਕਰ ਗਿਆ?
ਸਾਰੇ ਨਿਕਲ ਚੱਲੇ ਆ ਤੇ ਹੁਣ ਮੈਂ ਦੋ ਕੁ ਕੱਢ ਕੇ ਤੇ ਫੇਰ Vlog ਬਣਾਉਣਾ।
ਵੀਰ, ਅਸੀਂ ਦੁਪਹਿਰੇ ਵੀ ਬਣਾਈ, ਕੱਢੇ ਆ ਚੰਗਾ।
ਕੀ ਪ੍ਰੂਫ ਆ ਤੁਹਾਡੇ ਕੋਲ?
ਪਹਿਲਾਂ ਵਾਲਾ ਵਿਖਾ ਦਿੰਨੇ ਤੈਨੂੰ ਟੱਬ।
ਯਾਰ ਟੱਬ ਤੇ ਅਸੀਂ ਕੱਢਤਾ।
ਮਾਮੀ ਜੀ, ਤੁਹਾਨੂੰ ਸਭ ਤੋਂ ਜ਼ਿਆਦਾ ਯਾਦ ਕੀਤਾ ਗਿਆ ਮੈਂ ਵੀਡੀਓ 'ਚ ਵੀ ਗੁਰਸ਼ਰਨ ਦੀ ਮੰਮੀ ਕਿੱਥੇ ਆ, ਉਹ ਨਹੀਂ ਆਉਂਦੀ ਵੀਡੀਓ 'ਚ, ਉਹ ਨਹੀਂ ਆਉਂਦੀ। ਆ ਗਈ, ਆ ਗਈ ਆ ਉਹ ਅੱਜ। ਕਿੱਥੋਂ ਆਏ ਹੁਣ ਤੁਸੀਂ ਦੱਸੋ ਵੀ ਨਾ ਫਿਰ।
ਸ਼ੁਰੂ ਤੋਂ।
ਸ਼ੁਰੂ ਤੋਂ ਲੈ ਕੇ। ਨਹੀਂ, ਮਾਮੀ ਦੁਬਈ, ਮੈਂ ਪਹਿਲਾਂ ਵੀ ਓਦਾਂ ਦੱਸਿਆ ਵੀਡੀਓ ਦੇ ਵਿੱਚ।
ਮਾਮੇ ਕੋਲ ਆਈ ਆ।
ਮਾਮੀ ਮਾਮੇ ਕੋਲੋਂ ਆਈ ਆ ਤੇ ਹੁਣ ਵਿਆਹ ਵਿਆਹ ਦੀਆਂ ਤਿਆਰੀਆਂ, ਹੁਣ ਵਿਆਹ ਦੀਆਂ ਤਿਆਰੀਆਂ ਚੱਲਣ ਡੀਆਂ ਫਿਰ ਪੂਰੀਆਂ।
ਮਾਮੇ ਕੋਲ ਆਈ ਆ, ਦੱਸ।
ਲੈ, ਮਾਮੀ ਤੇ ਐਂ ਤਾਂ ਰੁੱਸੀ ਹੁੰਦੀ ਸਾਡੇ ਨਾਲ।
ਕਰਤਨ ਚੜ੍ਹ ਗਈ।
ਕੜੱਤਣ ਚੜ੍ਹ ਗਈ। ਤਿਆਰੀਆਂ ਤੇ ਐਂ ਜਿੱਦਾਂ ਵਿਆਹ ਹੁੰਦਾ।
ਵਿਆਹ ਵਾਲੇ ਦਿਨ ਵੀ ਤੇਰੇ ਇਦਾਂ ਹੀ ਹੋਣੇ ਆ ਕੋਈ ਨਹੀਂ, ਜਦੋਂ ਤੇਰਾ ਵਿਆਹ ਆ।
ਆਹ ਤੇ ਨਾ ਦੁਪਹਿਰ
ਕਾਹਤੋਂ ਲਿਆਉਣਾ ਵਾ ਕਿ ਲੋਕ ਮੈਨੂੰ ਹੋ ਜਾਣਾ ਵਿਆਹ ਕੋਈ ਨਹੀਂ।
ਵਿਆਹ ਤੇ ਕੋਈ ਨਹੀਂ।
ਲੱਗ ਜੂ ਪਤਾ।
ਦੁਪਹਿਰ ਦੀ ਗੱਲ ਛਿੜੀ ਭਰਾਵਾ, ਇਹ ਕੋਈ ਗੱਲ ਹੁੰਦੀ ਆ ਤੇ ਮਗਰੋਂ ਮੁੱਕਦੀ ਮੇਰੇ ਵਿਆਹ ਦੀ ਗੱਲ ਤੇ ਹੀ ਆ ਜਾ ਕੇ, ਜਦੋਂ ਕੋਈ ਇਕੱਠਾ ਹੁੰਦਾ।
ਤੂੰ ਹੀ ਰੜਕਣ।
ਯਾਰ, ਛੜਾ ਕਿਉਂ ਕਹਿੰਦੇ ਮੈਨੂੰ ਤੁਸੀਂ? ਮੈਂ ਕੁਵਾਰਾ।
ਜਦੋਂ ਵਿਆਹ ਗਿਆ ਨਾ, ਉਦੋਂ ਮੁੱਕਣਾ ਇਹ ਲਫ਼ਜ਼ ਛੜਾ।
ਨਹੀਂ, ਪਰ ਛੜਾ ਥੋੜੀ ਕੁਵਾਰਾ ਹੁੰਦਾ ਵਾ, ਏਦਾਂ ਥੋੜੀ ਆ। ਹੁਣ ਗੁਰਸ਼ਰਨ ਵਿਚਾਰਾ ਛੜਾ ਵਾ?
ਆਹੋ, ਤੇ ਛੜਾ ਹੀ ਆ ਨੇ।
ਲੈ, ਛੜਾ ਤੇ ਕੁਵਾਰਾ ਵਰਡ 'ਚ ਬੜਾ ਫਰਕ ਹੁੰਦਾ ਵਾ। ਛੜਾ ਉਹ ਹੁੰਦਾ ਜਿਹੜਾ 35 ਪਲੱਸ ਹੋ ਗਿਆ ਤੇ ਕੋਈ ਮਤਲਬ ਕਿਤੇਓਂ ਆਸ ਨਹੀਂ ਆ ਕਿਸੇ ਪਾਸਿਓਂ। ਹਲੇ ਆਸਾਂ ਮੁਰਾਦਾਂ ਹੈਗੀਆਂ ਵੀਰ ਸਾਡੀਆਂ।
ਨਹੀਂ ਹਾਰਨੀ ਚਾਹੀਦੀ।
ਹਾਂ।
डर के आगे जीत है।
ਉਹ ਮੈਂ ਦੱਸਿਆ ਵਾ ਵੈਸੇ ਪਹਿਲਾਂ ਵੀ Vlog 'ਚ ਕਿ ਕੱਲ੍ਹ ਨੂੰ ਸਾਡੇ ਘਰ ਲੰਗਰ ਵਾ ਤੇ ਬਾਬੇ ਆਉਣੇ ਆ ਤੇ ਫਿਰ ਪੂਰਾ ਸ਼ਾਮਾਂ ਨੂੰ
ਤੇ ਹੁਣ ਸੰਗਤ ਡਈ ਸੇਵਾ ਕਰਨ ਤੇ ਤਿਆਰੀ ਕਰਨ ਡਏ।
ਹੁਣ ਸੰਗਤ ਤਿਆਰੀ ਕਰਨ ਡਈ। ਵੀਰ, ਆਹ ਤੂੰ ਮੇਰੇ ਕਹਿਣ ਡਿਆ, ਮੈਂ ਲੱਭਣ ਡਿਆ, ਉਹ ਵੇ, ਉਹ ਲਫਾਫਾ ਅਹੀਂ ਭਰਿਆ ਵਾ।
ਅਹੀਂ ਭਰਿਆ।
ਆਹ ਇੰਨੇ ਕੁ ਕੱਢ ਕੇ ਤੇ
ਵੀਰ, ਟੀ ਟਾਈਮ ਹੋਇਆ ਵਾ।
ਇਹ ਜਿੰਨੇ ਤੁਹਾਡੇ ਘਰੋਂ ਪਰੌਹਣੇ ਆਉਣੇ, ਇਹ ਤੇ ਤੁਸੀਂ ਹਲੇ ਆਪਣੇ ਟੱਬਰ ਜੋਗੇ ਕੱਢੇ ਆ।
ਤੇ ਸਾਨੂੰ ਏਦਾਂ ਦੇ ਦਿਓ, ਆਪਣੀ ਸਬਜ਼ੀ ਬਣਾ ਲਾਂਗੇ ਉੱਥੇ।
ਤੁਸੀਂ ਕਿੰਨੇ ਜਾਣਿਆਂ ਨੇ ਆਉਣਾ ਹੁਣ? ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਤੇ ਗੁਰਸ਼ਰਨ ਤੇ ਜਸਕਰਨ, ਸੱਤ ਤੇ ਅੱਠ।
ਗੁਰਸ਼ਰਨ ਨੇ ਨਹੀਂ ਆਉਣਾ।
ਅਸੀਂ ਪੈਕ ਕਰਕੇ ਰੱਖ ਲਾਂਗੇ ਉਹਦੀ ਸਬਜ਼ੀ, ਕੋਈ ਨਹੀਂ। ਫੇਰ ਸੱਤ ਜਾਣੇ ਆਉਣਾ ਤੇ ਸੱਤਾਂ ਜਾਣਿਆਂ ਜੋਗੇ ਤੇ ਹਲੇ ਤੁਸੀਂ ਕੱਢੇ ਆ।
ਤੇ ਤੁਸੀਂ ਸੱਤ ਮਟਰ ਦੇ ਦਿਓ ਓਦਾਂ ਹੀ।
ਉਹ ਕੂਣ ਹੀ ਨਹੀਂ ਡਏ।
ਕੋਈ ਹੂੰ ਹਾਂ ਵੀ ਕਰ ਲਈ ਹੁੰਦੀ ਆ।
ਹੂੰ ਹਾਂ ਵੀ ਕਰੀ। ਉਹ ਕੌਣ ਕਹਿੰਦਾ ਸੀ ਸ਼ੇਰੇ ਹੂੰ ਹਾਂ ਵੀ ਕਰੀਦੀ ਆ?
ਕਿਹੜੀ ਫਿਲਮ ਆ, ਉਹ ਚ ਕਹਿੰਦਾ ਸੀ?
ਉਹ ਬੀ ਐਨ ਸ਼ਰਮਾ ਕਹਿੰਦਾ ਵਾ, ਹੂੰ ਹਾਂ ਵੀ ਕਰੀਦੀ ਆ।
ਵਾਹਿਗੁਰੂ ਦੇ ਤੁਹਾਡੇ ਇੱਕ ਵੀ।
ਕੱਲ੍ਹ ਸ਼ਾਮਾਂ ਨੂੰ। ਕੱਲ੍ਹ
ਗੰਢਿਆਂ ਦੀ ਕਰਤਨ ਨਹੀਂ ਪੈਂਦੀ, ਉਦੋਂ ਕਹਿੰਦੇ, "ਓ ਵਾਹਿਗੁਰੂ।"
Thanks ਵੀਰ। ਸਾਰੀ ਤਿਆਰੀ ਹੋ ਗਈ ਸਵੇਰ ਦੀ। ਇੱਥੇ ਫਿੰਗਰਪ੍ਰਿੰਟ ਕੱਢ ਕੇ ਵੇਖਣੇ ਸੀ ਭਲਾ ਇਹੋ ਹੀ ਆ। ਮਟਰ ਵੀ ਨਿਕਲ ਗਏ, ਲਸਣ ਵੀ ਛਿੱਲਿਆ ਗਿਆ, ਟਮਾਟਰ ਤੇ ਸਵੇਰੇ ਤੇ ਗੰਢੇ ਤੇ ਅਦਰਕ ਸਾਰਾ ਕੁਝ। ਕੀ ਹੋਇਆ?
ਸੌਂ ਗਿਆ।
ਲੈ, ਉਹ ਕਿੱਦਾਂ ਬੈਠਾ ਵੇ। ਕਾਕਾ ਸੌਂ ਗਿਆ।
ਫੁੱਫੜਾ ਕਾਕਾ ਸੌਂ ਗਿਆ ਉਧਰ।
ਆਹੋ।
ਆਇਆ ਵਿਚਾਰਾ।
ਹਾਏ ਵਿਚਾਰਾ, ਹੁਣ ਮਾਮੀ ਵੇਖਣ ਜਾਊ ਸਪੈਸ਼ਲ ਵੇਖੀਂ।
ਹੁਣੇ ਤੇਰੀ ਆਵਾਜ਼।
ਹੁਣੇ ਉੱਠਿਆ, ਤੁਸੀਂ ਉੱਚੀ ਬੋਲੇ ਨਾ ਤਾਂ ਉੱਠ ਗਿਆ।
ਤੇਰੀ ਆਵਾਜ਼ ਨਾਲ ਉੱਠ ਗਿਆ।
ਤੁਹਾਡੀ ਆਵਾਜ਼ ਨਾਲ ਉੱਠ ਗਿਆ ਵਾ।
ਓਏ ਸੌਂ ਗਿਆ ਸਵੇਰੇ।
Thank you for helping us. ਸਵੇਰੇ ਆ ਕੇ ਤੁਸੀਂ ਲੰਗਰ ਵੀ ਛਕਣਾ ਆ ਫਿਰ।
ਕਿੰਨੇ ਵਜੇ ਆਈਏ?
ਤੁਸੀਂ ਇਸ ਵਕਤ 3 ਕੁ ਵਜੇ ਆ ਜਾਓ। ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ, ਕਿੰਨੇ ਵਜੇ ਪ੍ਰੋਗਰਾਮ। ਨਹੀਂ ਯਾਰ, ਲੰਗਰ 4-5 ਵਜੇ ਆ।
3 ਵਜੇ ਸ਼ਾਮਾਂ ਨੂੰ?
ਸ਼ਾਮਾਂ ਨੂੰ ਕਹਿਣ ਡਿਆ ਮਨੇ।
ਕਹਿੰਦਾ 3 ਵਜੇ ਆ ਜਾਇਓ। ਮੈਂ ਤਾਂ ਇਹਦਾ ਜਵਾਬ ਹੀ ਦੇਣ ਡਿਆ ਸੇਵਾ ਕਰਾ ਕੇ ਤੇ।
ਨਹੀਂ ਵੀਰ, 3 ਵਜੇ ਵਾਲੀ ਗੱਲ ਤੇ, 3 ਵਜੇ ਵਾਲੀ ਗੱਲ ਤੇ ਝੂਠੀ ਆ ਕਿ।
ਬਹੁਤ।
ਚਲੋ।
ਵੀਰ, 7 ਵਜੇ ਉੱਠਣਾ ਔਖਾ ਹੋ ਜਾਂਦਾ ਵਾ।
ਵਾਕਿਆ ਹੀ ਔਖਾ, ਅੱਜ ਕੱਲ੍ਹ ਤੇ ਖਾਸ ਕਰਕੇ ਨਾ ਵਾਕਿਆ ਹੀ ਔਖਾ।
ਉਹ ਮੈਂ ਕੁੱਤਾ ਕੁੱਤਾ
ਉਹ ਭਾਬੀ ਉਹ ਧੋਣ ਡਈ, ਉਹਦਾ ਝੱਗਾ ਦਾ ਕੁੱਤਾ ਨਵਾਉਣ ਡਈ, ਮੈਂ ਕਿਹਾ ਨਹੀਂ।
ਨਵਾਉਣ ਡਈ ਏ।
ਖਲੋ ਜਾਓ, ਸਿੰਬਾ ਖੁੱਲ੍ਹਾ ਹੋਣਾ ਜੇ। ਇਹਨੂੰ ਲੈ ਕੇ ਚੱਲੇ ਡੈਡੀ ਇਹਨੇ ਗਾੜੀ।
ਆ ਇੱਧਰਲੇ ਬੰਨੇ ਆ ਰੁਕ ਸ਼ੀਸ਼ਾ ਅੱਧਾ ਥੱਲੇ।
ਆ ਵੀ ਥੱਲੇ।
ਇਹ ਅੱਜ ਬਣਿਆ।
ਉਹ ਤੇ ਸ਼ੀਸ਼ਾ ਏਦਾਂ ਲੱਗਣਾ ਗੋਲ।
ਇਹ ਸਾਰਿਆਂ ਨੂੰ ਮਾਮੀ ਜੀ ਇਹੋ ਭੁਲੇਖਾ ਕਿ ਰੂਮ ਮੇਰਾ ਵਾ। ਨਹੀਂ, ਸਾਡੇ ਸਾਂਝਾ ਵਾ, ਸਾਡਾ ਪਰਿਵਾਰ ਦਾ। ਆਹੋ, ਹਜੇ ਨਹੀਂ ਵਾਰੀ ਆਈ ਮੇਰੀ। ਪਰ thank you, ਤੁਸੀਂ ਸੋਚਦੇ। ਚਲੋ, ਕਮਰਾ ਹਲੇ ਰਹਿੰਦਾ ਸਾਡਾ ਕਾਫੀ ਹੱਦ ਤੱਕ ਤਿਆਰ ਹੋਣ ਵਾਲਾ, ਉੱਧਰ ਰਹਿੰਦਾ ਹਲੇ, ਇੱਧਰ ਬੈੱਡ, ਅਲਮਾਰੀ ਤੇ ਬੇਸ ਜਿਹਾ ਤਿਆਰ ਹੋਇਆ ਹਲੇ, ਫਿਕਸਿੰਗ ਫੁਕਸਿੰਗ ਹਲੇ ਹੋਊਗੀ।